ਕੀ ਆ ਜ ਰਾਸ਼ਨ ਕਾਰਡ ਬਣ ਰਿਹਾ ਤਾਂ ਤੁਹਾਨੂੰ ਪਤਾ ਕਿੰਨੇ ਦਿਨਾਂ ਬਾਅਦ ਮਿਲਿਆ 10 ਸਾਲ ਬਾਅਦ ਅਬ ਯਹੀ 10 ਸਾਲ ਹੋ ਗਿਆ ਹਰ ਇੱਕ ਨੂੰ ਤਿਆਰ ਖ ਥਾਂ ਦਿੱਤੇ ਆਂ ਪਰ ਬਣੇ ਕਿਤੇ ਵੀ ਨਹੀਂ 10 ਸਾਲ ਬਾਅਦ ਤੇ ਚਲੋ ਭਾਈ ਦੇ ਜਾਰੇ ਮਿਹਰਬਾਨੀ ਆ ਕਿ ਬਣ ਗਿਆ ਆ ਸਾਡੇ ਵਾਸਤੇ ਇਨਾ ਬੜਾ ਖੁਸ਼ ਆ ਕਿਉਂਕਿ ਬਹੁਤ ਮੰਗਾਈ ਜਾਨੀ ਮੰਗਾਈ ਆ ਨਾ ਕੋ ਪੁੱਛੋ ਕੋਸਨਾ ਮੰਗਾਈ ਵਿੱਚ ਤੁਹਾਨੂੰ ਪਤਾ ਹੈ ਕਿ ਕਾਰ ਨਿਆਣਾ ਦਾ ਬਹੁਤ ਮੁਸ਼ਕਲ ਹੁੰਦਾ ਹੈ। ਤਕਰੀਬਨ ਦੇ ਵਾਸਤੇ ਵੈਸੇ ਬਹੁਤ ਮੁਸ਼ਕਲ ਹੁੰਦੀ ਹੈ। ਬਹੁਤ ਜ਼ਿਆਦਾ ਹੀ ਕਿ ਜੇ ਸਵੇਰੇ 9 ਵਜੇ ਗਏ ਨਾ ਤੇ 5 ਵਜੇ ਤੋਂ ਪਹਿਲੇ ਕਾਰ ਨਹੀਂ ਆਂਦੀ ਰਹੀ। ਤੇ ਛੋਟੇ ਬੱਚੇ ਤਾਂ ਹੁਣ ਕੋਈ ਗਿੜਾ ਨਹੀਂ। ਤੁਹਾਨੂੰ ਫੋਨ ਆਇਆ ਹੈ, ਤੈਹੀਂ ਆ ਗਏ ਆਪਣੇ। ਫੋਨ ਆ ਪਈ ਬਹੁਤ ਜ਼ਿਆਦੀ ਖੁਸ਼ੀ ਹੈ। ਅਹੀਂ ਕਹਿੰਦੇ ਕਿ ਭਾਈ ਤੁਹਾਡੀ ਉਮਰ ਲੱਗ ਜੇ ਤਾਂ ਅੱਗੇ ਵੀ ਚੱਲੇ। ਬਹੁਤ ਜ਼ਿਆਦਾ। ਬਹੁਤ ਜਿਆਦਾ। ਮੇਰਾ ਪ੍ਰਵੀਨ ਕੀ ਕਹਿਣਾ ਜਾਓ ਕਿ ਰਾਸ਼ਨ ਕਾਰਡ ਮਿਲ ਰਿਹਾ ਹੈ ਰਾਸ਼ਨ ਕਾਰਡ ਬਹੁਤ ਦੇਰ ਬਾਅਦ ਬਣਿਆ ਹਰ ਪਾਰਟੀ ਆਂਦੀ ਤੇ ਕੋਈ ਨਹੀਂ ਬਣਾ ਕੇ ਦਿੰਦਾਗਾ ਸਾਰੇ ਹੀ ਕਾਗਜ਼ ਦੇ ਕੇ ਆਇਆ ਜਾਣਾ ਫਿਰ ਫਿਰ ਬਣਾ ਹੁਣ ਬਣਾ ਦੇ ਨੇ ਬਣਾ ਦੇ ਕੋਈ ਨਹੀਂ ਬਣਾ ਕੇ ਦਿੰਦਾ ਫਿਰੇ ਮਾਰਦੇ ਰਹਿਣਾ ਮਾਰਦੇ ਰਹਿਣਾ ਇਹਨਾਂ ਦਾ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਬਣਾ ਕੇ ਦਿੱਤੇ ਐ ਸਾਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਨਿਰਭਲ ਕਮਾਰੀ ਨੂੰ ਕੀ ਕਹਿਣਾ ਚਾਹੋਗੇ ਅੱਜ ਰਾਜਨੀਤਿਕ ਮੈਦਾਨ ਤੇ ਜਾ ਰਹੇ ਆ ਕਿਹੋ ਜਿਹਾ ਸਟੇਟ ਹੈ ਹਾਂਜੀ ਹਾਂਜੀ ਭਾਈ ਕਾਟੇ ਗੱਲ ਰਾਸ਼ਨ ਕਟਣ ਦੀ ਗੱਲ ਕਰੀਏ ਤੇ ਜੇ ਪਹਿਲੀਆਂ ਸਰਕਾਰਾਂ ਹੀ ਅਕਾਲੀ ਕਾਂਗਰਸੀ ਭਾਜਪਾ ਕਿਹਨੇ ਲੋਕਾਂ ਦੇ ਕਾਟੇ ਬਣਾਏ ਵੀ ਵੀ ਸਾਲ ਤੋਂ ਕਾਟ ਜਿਹੜੇ ਨਹੀਂ ਬਣੇ ਅੱਜ ਲੋਕਾਂ ਦੇ ਮਨ ਚ ਇੰਨੀ ਖੁਸ਼ੀ ਹੈ ਨਾ ਅੱਜ ਸੈਜੀ ਸਾਹਿਬ ਨੇ ਐਮਐਲ ਸਾਹਿਬ ਨੇ ਸਾਡੇ ਵਾਸ਼ਨ ਕਰ ਲੋਕਾਂ ਦੇ ਬਣਾਏ ਨੇ ਅੱਜ ਲੋਕਾਂ ਦਾ ਮਾਹੌਲ ਵੇਖੋ ਵੇਖਣ ਵਾਲਾ ਕੁਝ ਦੇ ਸਾਰੇ ਆਏ ਨੇ ਕੀ ਕਹੇ ਉਹ ਕਹਿੰਦੇ ਨੇ ਸਾਡਾ ਗਿਆਣਾ ਬਣ ਗਿਆ ਰਾਸ਼ਨ ਘੜ ਨਹੀਂ ਬਣਿਆ ਕਿਉਂਕਿ ਅੱਜ ਬੜੀ ਖੁਸ਼ੀ ਦਾ ਮਾਹੌਲ ਹੈ ਕਿ 200 200 ਰੁਪਏ ਆਪਾਂ ਕਰਾਇਆ ਖਰਚ ਦੇ ਹੀ ਹਾਂ ਇੱਥੋਂ ਜਾਂਦੇ ਹਾਂ ਜੀ ਆਜੂ ਆਜੂ ਰਾਸ਼ਨ ਘੜ ਅੱਗੇ ਕਾਕੇ ਵੀ ਨਾ ਫੇਰ ਆਣਾ ਜਿਹੜੇ ਹਣ 200 300 ਰੁਪਏ ਦਿਹਾੜੀ ਉਹ ਕਰਾਏ ਖਰਚ ਗਏ ਜਾਂਦੇ ਹਾਂ ਤੇ ਸਿਆ ਜੀ ਸਾਡਾ ਬਹੁਤ ਬਹੁਤ ਤੁਹਾਨੂੰ ਹਾਦ ਕਰਦੇ ਨੇ ਕਿ ਕਿ ਉਹਨਾਂ ਵਿੱਚ ਕੋਈ ਲੀਡਰ ਪੁਣਾ ਹੈ ਹੀ ਨਹੀਂ ਇਸ ਵਾਰ ਵੀ ਫੇਰੇ ਮਾਰਨੇ ਪਏ ਰਾਸ਼ਨ ਨਾ ਜੀ ਨਾ ਇਸ ਟਾਈਮ ਇਸ ਟਾਈਮ ਤੇ ਹਫਤਾ ਨਹੀਂ ਪਿਆ ਤੇ ਆਓ ਜੀ ਆਣਾ ਖੁਦ ਫੋਨ ਕੀਤਾ ਨੇ ਕਿ ਆਪਣਾ ਰਾਸ਼ਨ ਘੜ ਅਗਲਾ ਜੇ ਦੁਨੀਆ ਹੈ ਸਾਨੂੰ ਆਜੀ ਕੀ ਗੱਲਾਂ ਜਾਓਗੇ ਬਧਾਈ ਫਾਗੋ ਅੱਜ ਬੜੀ دیر ਬਾਅਦ ਸਾਨੂੰ ਇੱਕ ਹੌਲਾ ਲੱਗ ਰਿਹਾ ਕਿ ਗਹਿਣੇ ਬਣ ਨਹੀਂ ਨਹੀਂ ਦੇਖੋ ਜੀ ਇਹ ਮੇਰਾ ਸਾਰਾ ਪਰਿਵਾਰ ਹੈ ਮੈਂ ਰੇਣੀ ਆ ਜੀ ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖਰਾਕ ਹੈ ਜਿਹੜਾ ਮੈਨੂੰ ਬਹਿਨ ਨਹੀਂ ਦਿੰਦਾ ਸੌਂ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ ਤੇ ਮੈਂ ਇਹਨਾਂ ਦਾ ਅਸ਼ੀਰਵਾਦ ਲੈ ਕੇ ਦੇਖੋ ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਆ ਅੱਜ ਮੈਂ ਜੇ ਬਟਾਲੇ ਦੀ ਨੁਹਾਰ ਚੇਂਜ ਕਰ ਰਹੇ ਆ ਉਹਦੇ ਵਿੱਚ ਇਕੱਲਾ ਸ਼ਹਿਰੀ ਕਲਸੀ ਦਾ ਰੋਲ ਨਹੀਂ ਹੈ ਉਹਦੇ ਵਿੱਚ ਹਰ ਉਸ ਵਰਕਰ ਦਾ ਹਰ ਉਸ ਵੋਟਰ ਦਾ ਜਿਨੇ ਮੈਨੂੰ ਵੋਟ ਪਾ ਕੇ ਜਿਤਾਇਆ ਉਹ ਸਾਰੇ ਹੀ ਉਹਦਾ ਹੱਕਦਾਰ ਆ ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਪਿਆਰਮਾਨ ਸਤਕਾਰ ਕਰਦਾ ਬੀਬੀਆਂ ਦੀਆਂ ਅੱਖਾਂ ਚੋਂ ਅੱਥਰੂ ਦੇਖਿਆ ਜੀ ਉਹ ਕਹਿੰਦੇ ਕਿ ਇਹਨਾਂ ਨੇ ਸਾਲ ਹੋ ਗਏ ਆ ਫੇਰੇ ਮਾਰਦੇ ਆ ਸਾਡੀਆਂ ਫਾਈਲਾਂ ਲੈ ਲੈਂਦੇ ਤਪ ਦਿੰਦੇ ਪਰ ਅੱਜ ਤੇ ਸਾਨੂੰ ਖੁਲਾ ਕੇ ਦੇ ਦਿੱਤੇ ਰਾਸ਼ਟਰ ਨਹੀਂ ਜੀ ਦੇਖੋ ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ ਕਿਸੇ ਨੇ ਕੋਈ ਰੁਪਈਆ ਤੇ ਨਹੀਂ ਲਿਆ ਤੁਹਾਡੇ ਕੋਲ ਮੈਨੂੰ ਆਪਣੀ ਟੀਮ ਤੇ ਮਾਣ ਆ ਇਮਾਨਦਾਰੀ ਨਾਲ ਕੰਮ ਕਰਦੀ ਹੈ ਮੈਨੂੰ ਫਕਰ ਹੈ ਇਹਨਾਂ ਤੇ ਕਿਉਂਕਿ ਐਸੇ ਕੰਮ ਜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਹੁੰਦੇ ਤੇ ਸਾਡੇ ਕੋਲ ਵਿਚਾਰਿਆਂ ਨਾ ਕੀ ਲੋੜ ਸੀ ਆਉਣੀ ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ ਔਰ ਮੈਂ ਮਾਨ ਕਰਦਾ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਹੈ ਦਫ਼ਤਰ ਇਹ ਖੋਲ ਦਿੱਤਾ 9 ਤੋਂ 5 ਇੱਥੇ ਦਫ਼ਤਰ ਚ ਟੀਮ ਬੈਠਾ ਕਰੂਗੀ ਜਿਹਦੀ ਕਿਸੇ ਦੀ ਪੈਨਸ਼ਨ ਨਹੀਂ ਹੈ ਉਹਨੂੰ ਦਰਦ ਦਰ ਠੱਕੇ ਨਹੀਂ ਖਾਣੇ ਪੈਣਗੇ ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ ਜਦੋਂ ਆਪਾਂ ਦੁਬਾਰਾ ਐਪ ਖੋਲਦੇ ਆਂ ਉਦੋਂ ਦੁਬਾਰਾ ਰਿਪੀਟ ਕਰਾਂਗੇ ਸੋ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਸਾਡੀ ਕੋਸ਼ਿਸ਼ ਆ ਕੱਚਿਆਂ ਮਕਾਨਾਂ ਵਾਲੀ ਜੋ ਵੀ ਆ ਵੀ ਸਾਡੇ ਲੋਕਾਂ ਨੂੰ ਬਾਰ-ਬਾਰ ਤੱਕੇ ਨਾ ਖਾਣੇ ਪੈਣ। ਹਰਿਆਣਾ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਚਲੀ ਆ ਹੋ ਕੇ ਆਏ ਆ ਕਿਸ ਤਰੀਕੇ ਨਾਲ। ਦੇਖੋ ਜੀ ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। 90 ਦੀਆਂ 90 ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮੈਂ ਕਹਿ ਸਕਦਾ ਆ ਇਲੈਕਸ਼ਨ ਆਪਾਂ ਲੜ ਰਹੇ ਆ ਔਰ ਮੈਨੂੰ ਆਸ ਹੈ ਉਹ ਤੋਂ ਵਧੀਆ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆਏ। ਕਿਹਦੇ ਨਵੇਂ ਸਿਯਮ ਬਣਦੇ ਜਿਸ ਦੀ ਕਿਹਦੀ ਉਮੀਦ ਆ ਲੱਗਦੀ ਹੈ? ਅਹ ਦੇਖੋ ਜੀ ਸੀਐਮ ਜਿਹੜੇ ਬਣੇ ਨੇ ਉਹ ਹੁਣ ਮਿਹਨਤੀ ਵੀ ਨੇ ਜੁਝਾਰੂ ਵੀ ਨੇ ਤੇ ਮੈਂ ਇੱਕ ਚੀਜ਼ ਧੰਨਵਾਦ ਕਰਦਾ ਔਰ ਮੈਨੂੰ ਮਾਣ ਵੀ ਆ ਮੈਨੂੰ ਫਕਰ ਵੀ ਆ। ਇਹ ਸਾਡੀ ਪਾਰਟੀ ਦਾ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹੜਾ ਕੁਰਸੀਆਂ ਨਾਲ ਪਿਆਰ ਨਹੀਂ ਕਰਦਾ। ਨਹੀਂ ਤੇ ਕਿਸੇ ਨੂੰ ਕੋਈ ਸਰਪੰਚੀ ਮਿਲ ਜਨ ਉਹਨੂੰ ਕੋਹਾਂ ਛੱਡ ਕੇ ਵਿਖਾੜ ਕੋ ਛੱਡਦਾ ਨਹੀਂ। ਪਰ ਉਹ ਸੀਐਮ ਦੀਆਂ ਕੁਰਸੀਆਂ ਨੂੰ ਵੀ ਸਾਈਡ ਤੇ ਕਰ ਦਿੰਦਾ। ਸੋ ਮੈਂ ਸਲੂਟ ਕਰਨਾ ਹੈ ਉਹਨਾਂ ਨੂੰ ਔਰ ਮੈਨੂੰ ਮਾਣ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਆਪਣੇ ਭਗਵੰਤ ਮਾਨ ਜੀ ਤੇ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ ਮੈਂ ਵੀ ਆਪਾਂ ਵੀ ਬੜੀਆਂ ਵੋਟਾਂ ਪਾਉਂਦੇ ਨੇ ਪਰ ਇਹਨਾਂ ਜੁਝਾਰੂ ਐਕਟਿਵ ਮੁੱਖ ਮੰਤਰੀ ਮੇਰੀ ਹੌਸਲੇ ਦੇ ਵਿੱਚ ਤੇ ਮੈਂ ਪੰਜਾਬ ਚ ਪਹਿਲੀ ਵਾਰੀ ਵੇਖਿਆ ਜਿਹੜੇ ਹਰ ਥਾਂ ਕੰਮ ਕਰ ਰਹੇ ਨੇ ਇਹਨੇ ਬੱਚਿਆਂ ਨੂੰ ਰੁਜ਼ਗਾਰ ਦਿੱਤੇ ਨੌਕਰੀਆਂ ਦਿੱਤੀਆਂ